ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਮੇਰੇ ਪਿਆਰੇ ਔਗਣਾਂ ਦਾ ਮੈਂ ਭਰਿਆ। ਮੇਰੇ ਪਿਆਰੇ ਜੀ ਔਗਣਾਂ ਦਾ ਮੈਂ ਭਰਿਆ।
ਮੇਰੇ ਪਿਆਰੇ ਔਗਣਾਂ ਦਾ ਮੈਂ ਭਰਿਆ। ਮੇਰੇ ਪਿਆਰੇ ਔਗਣਾਂ ਦਾ ਮੈਂ ਭਰਿਆ।
ਵਾ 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 ਜੀ ਦਾ ਮੈਂ ਭਰਿਆ। ਵਾ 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 ਔਗਣਾਂ ਦਾ ਮੈਂ ਭਰਿਆ।
ਵਾ ਵਾ ਔਗਣਾਂ ਦਾ ਮੈਂ ਭਰਿਆ, ਵਾ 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 ਔਗਣਾਂ ਦਾ ਮੈਂ ਭਰਿਆ।
ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ। ਲੋਕੀ ਕਹਿੰਦੇ ਨੇ ਦਰਵੇਸ਼ ਵੇਖ ਵੇਖ ਕੇ ਔਗਣਾਂ ਦਾ ਮੈਂ ਭਰਿਆ।
ਫਰੀਦਾ ਕਾਲੇ ਮੈਂਡੇ
ਕੱਪੜੇ ਕਾਲਾ ਮੈਂ ਵੇਸ, ਗੁਣੀ ਭਰਿਆ ਮੈਂ ਫਿਰਾਂ ਲੋਕ ਕਰਨ ਦਰਵੇਸ਼।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਮਾਈ ਭਾਈ ਫਤਿਹ ਦਾ simran ਕਰੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ। ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਸਤ ਸੰਗਤ ਦੀਆਂ ਸੁਭਾਗ ਘੜੀਆਂ ਪ੍ਰਾਪਤ ਹੋਈਆਂ ਨੇ। ਆਪ ਜੀ ਇਸ ਵੇਲੇ ਸੰਸਾਰਕ ਧੰਦਿਆਂ ਦਾ ਤਿਆਗ ਕਰਕੇ ਗੁਰੂ ਸ਼ਰਨ ਵਿੱਚ ਆਏ ਹੋ।
ਦਾਸ ਤੋਂ ਪਹਿਲਾਂ ਆਪ ਜੀਆਂ ਨੇ ਬੜੇ ਪਿਆਰ ਨਾਲ ਗੁਰਬਾਣੀ ਦੇ ਰਸ ਭਿੰਨੇ Kirtan ਸਰਵਣ ਕੀਤੇ ਹਨ। ਜੋ ਬਾਕੀ ਸਮਾਂ ਹੈ ਉਸ ਨੂੰ ਵੀ ਸਫਲ ਕਰਨ ਵਾਸਤੇ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਗੁਰ ਸ਼ਬਦ ਨਾਲ ਜੁੜੋ। ਦਾਸ ਪਹਿਲੇ ਹਿੱਸੇ ਵਿੱਚ ਬੋਲਦਾ, ਦੂਸਰੇ ਹਿੱਸੇ ਵਿੱਚ ਸਾਰੇ ਭਾਈ, ਤੀਸਰੇ ਹਿੱਸੇ ਵਿੱਚ ਬੀਬੀਆਂ ਨੇ ਮਿਲ ਕੇ ਸ਼ਬਦ ਚ ਬੋਲਣ ਦੀ ਖੇਚਲ ਕਰਨੀ ਹੈ। ਕੋਈ ਵੀ ਰਸਨਾ ਖਾਲੀ ਨਾ ਰਹੇ। ਭਵਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲੱਗੇ। ਭਵਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲੱਗੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲਗ ਕੇ। ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲਗ ਕੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਨੀ ਲਗ ਕੇ। ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਨੀ ਲਗ ਕੇ।
ਭਵਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲੱਗੇ। ਭਵਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲੱਗੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ। ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲਗ ਕੇ।
ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਨੀ ਲਗ ਕੇ। ਭਵ ਜਲ ਤਰ ਜਾਈਦਾ ਸਤਿਗੁਰ ਦੀ ਸ਼ਰਨੀ ਲਗ ਕੇ।
ਸਤਿਗੁਰ ਦੀ ਸ਼ਰਣੀ ਲੱਗੇ, ਸਤਿਗੁਰ ਦੀ ਸ਼ਰਣੀ ਲੱਗੇ।
ਸਤਿਗੁਰ ਦੀ ਸ਼ਰਣੀ ਲਗ ਕੇ, ਸਤਿਗੁਰ ਦੀ ਸ਼ਰਣੀ ਲਗ ਕੇ।
ਸਤਿਗੁਰ ਦੀ ਸ਼ਰਨੀ ਲਗ ਕੇ, ਸਤਿਗੁਰ ਦੀ ਸ਼ਰਨੀ ਲਗ ਕੇ।
ਸਤਿਗੁਰ ਦੀ ਸ਼ਰਣੀ ਲੱਗੇ, ਸਤਿਗੁਰ ਦੀ ਸ਼ਰਣੀ ਲੱਗੇ।
ਸਤਿਗੁਰ ਦੀ ਸ਼ਰਣੀ ਲਗ ਕੇ, ਸਤਿਗੁਰ ਦੀ ਸ਼ਰਣੀ ਲਗ ਕੇ।
ਸਤਿਗੁਰ ਦੀ ਸ਼ਰਨੀ ਲਗ ਕੇ, ਸਤਿਗੁਰ ਦੀ ਸ਼ਰਨੀ ਲਗ ਕੇ।
ਭਵਜਲ ਤਰ ਜਾਈਦਾ ਸਤਿਗੁਰ ਦੀ ਸ਼ਰਣੀ ਲੱਗ ਕੇ ਭਵਜਲ ਤਰ ਜਾਈਦਾ, ਸਤਿਗੁਰ ਦੀ ਸ਼ਰਣੀ ਲੱਗ ਕੇ।
ਭਵ ਜਲ ਤਰ ਜਾਈਦਾ, ਸਤਿਗੁਰ ਦੀ ਸ਼ਰਣੀ ਲੱਗ ਕੇ। ਭਵ ਜਲ ਤਰ ਜਾਈਦਾ, ਸਤਿਗੁਰ ਦੀ ਸ਼ਰਣੀ ਲੱਗ ਕੇ।
ਭਵ ਜਲ ਤਰ ਜਾਈਦਾ, ਸਤਿਗੁਰ ਦੀ ਸ਼ਰਨੀ ਲਗ ਕੇ। ਭਵ ਜਲ ਤਰ ਜਾਈਦਾ, ਸਤਿਗੁਰ ਦੀ ਸ਼ਰਨੀ ਲਗ ਕੇ।
ਸਤਿਗੁਰ ਪੁਰਖ ਹਰ ਧਿਆਇਂਦਾ, ਸਤ ਸੰਗਤ ਸਤਿਗੁਰ ਪਾਏ। ਸਤ ਸੰਗਤ ਸਤਿਗੁਰ ਸੇਵੰਦੇ, ਹਰ ਮੇਲੇ ਗੁਰ ਮਿਲਾਏ। ਇਹੋ ਭਵਜਲ ਜਗਤ ਸੰਸਾਰ ਹੈ, ਗੁਰ ਬੋਹਿਥ ਨਾਮ ਤਰਾਏ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਸੋ ਜਿਹੜੇ ਵੀ ਸਤਸੰਗ ਦੇ ਵਿੱਚ ਆਉਂਦੇ ਹਨ, ਗੁਰੂ ਮਹਾਰਾਜ ਦੇ ਬਚਨ ਸਰਵਣ ਕਰਦੇ ਨੇ, ਫਿਰ ਮੰਨਦੇ ਨੇ, ਫਿਰ ਪ੍ਰੈਕਟੀਕਲ ਜੀਵਨ ਵਿੱਚ ਢਾਲਦੇ ਨੇ। ਉਹ ਸਹਿਜ ਨਾਲ ਹੀ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਇਹਨੂੰ ਭਵ ਸਾਗਰ ਵੀ ਆਖਿਆ, ਅਗਨ ਸਾਗਰ ਵੀ ਆਖਿਆ ਹੈ। ਇਹ ਆਪਣੇ ਆਪ ਨਹੀਂ ਤਰਿਆ ਜਾਂਦਾ। ਕਿਵੇਂ ਤਰਿਆ ਜਾਂਦਾ ਹੈ? ਗੁਰੂ ਦੀ ਸ਼ਰਨ ਵਿੱਚ ਆ ਕੇ ਬਚਨਾਂ ਦੀ ਕਮਾਈ ਕਰਕੇ। ਬਚਾਅ ਕੇਵਲ ਗੁਰੂ ਦੀ ਸ਼ਰਨ ਵਿੱਚ ਹੈ। ਇੱਕ ਜਗ੍ਹਾ ਫਰਮਾਨ ਆਉਂਦਾ ਹੈ, ਦੋਇ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਚੱਕੀ ਦੇ ਪੁੜਾਂ ਵਿੱਚ ਦਾਣਿਆਂ ਦਾ ਮੈਦਾ ਬਣਦਾ ਹੈ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਿਠ। ਦੋ ਪੁੜਾਂ ਦੇ ਅੰਦਰ ਦਾਣਿਆਂ ਨੂੰ ਮਾਰ ਪੈਂਦੀ ਹੈ, ਉਹ ਆਟਾ ਬਣ ਜਾਂਦਾ ਹੈ, ਮੈਦਾ ਬਣ ਜਾਂਦਾ ਹੈ। ਵਿਚਾਰ ਕਰੀਏ, ਕੋਈ ਐਸੇ ਦਾਣੇ ਹਨ ਜਿਨ੍ਹਾਂ ਨੂੰ ਪੁੜਾਂ ਦੀ ਮਾਰ ਨਾ ਪਈ ਹੋਵੇ? ਤਾਂ ਗੁਰੂ ਮਹਾਰਾਜ ਕਹਿੰਦੇ, ਪ੍ਰੇਮੀਓ, ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਸੈਂਟਰ ਵਿੱਚ ਕਿੱਲੀ ਹੁੰਦੀ ਹੈ, ਜਿਹੜੇ ਦਾਣੇ ਉਸ ਕਿੱਲੀ ਨਾਲ ਜੁੜੇ ਰਹਿੰਦੇ ਨੇ, ਉਹ ਪੁੜ ਚੱਲੀ ਜਾਂਦੇ ਆ, ਪਰ ਜਿਨ੍ਹਾਂ ਦਾਣਿਆਂ ਨੇ ਉਹ ਸੈਂਟਰ ਵਾਲੀ ਕਿੱਲੀ ਦਾ ਆਸਰਾ ਲਿਆ, ਕਿੱਲੀ ਨਾਲ ਜੁੜੇ ਰਹੇ, ਉਹ ਸਹੀ ਸਲਾਮਤ ਬਚ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਨਾਮ ਬਾਣੀ ਨਾਲ ਜੁੜ ਜਾਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਨੂੰ ਬਿਲਕੁਲ ਮਾਰ ਨਹੀਂ ਪੈਂਦੀ। ਇਹ ਸੰਸਾਰ ਜਨਮ ਦੇ ਵਿੱਚ ਦੁੱਖ ਭੋਗ ਰਿਹਾ ਹੈ, ਬਾਰ-ਬਾਰ ਜਨਮ ਹੈ, ਬਾਰ-ਬਾਰ ਮਰਨ ਹੈ, ਔਰ ਕਿੰਨਾ ਦੁਖੀ ਹੈ, ਮਹਾਰਾਜ ਕਹਿੰਦੇ ਗਿਣਤੀ ਕੋਈ ਨਹੀਂ। ਹੁਣ ਇਸ ਅਗਨ ਸਾਗਰ ਤੋਂ ਕਿਵੇਂ ਪਾਰ ਲੰਘੇਗਾ, ਇਸ ਭਵਜਲ ਤੋਂ ਕਿਵੇਂ ਪਾਰ ਹੋਏਗਾ? ਮਹਾਰਾਜ ਕਹਿੰਦੇ ਲੋੜ ਹੈ ਗੁਰੂ ਦੀ ਸ਼ਰਨ ਵਿੱਚ ਆਉਣ ਦੀ। ਦੁਨੀਆ ਦੇ ਅੰਦਰ ਦੇਖਿਆ ਜਾਵੇ, ਮਹਾਰਾਜ ਕਹਿੰਦੇ ਜਿਉ ਤਪਤ ਹੈ ਬਾਰ ਬਾਰ, ਜਿਉ ਤਪ ਰਿਹਾ ਹੈ, ਤਪ ਤਪ ਖਪੈ ਬਹੁਤ ਵੇਕਾਰ, ਜੈਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਹੁਣ ਜਿੰਨਾ ਚਿਰ ਇਸ ਦਾ ਹਿਰਦਾ ਸ਼ਾਂਤ ਨਹੀਂ ਹੋਇਆ, ਮਨ ਸ਼ਾਂਤ ਨਹੀਂ ਹੋਇਆ, ਓਨਾ ਚਿਰ ਸੁੱਖ ਨਹੀਂ। ਬਾਹਰਲੀ ਜਿਹੜੀ ਠੰਡ ਹੈ ਇਹ ਮਨ ਨੂੰ ਸ਼ਾਂਤੀ ਨਹੀਂ ਪਹੁੰਚਾ ਸਕਦੀ। ਇੱਕ ਜਗ੍ਹਾ ਫਰਮਾਨ ਆਉਂਦਾ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟੇ ਕਾਮ। ਚੰਦਨ ਭਾਵੇਂ ਠੰਡਾ ਹੈ, ਚੰਦ ਭਾਵੇਂ ਠੰਡਾ ਹੈ, ਸਰਦੀ ਦੀ ਰੁੱਤ ਠੰਡੀ ਹੈ, ਮਹਾਰਾਜ ਕਹਿੰਦੇ ਮੂਲ ਨਾ ਮਿਟੇ ਕਾਮ, ਇਹਦੇ ਨਾਲ ਤਪਸ਼ ਦੂਰ ਨਹੀਂ ਹੋਣੀ। ਅੰਦਰ ਨਿਰਮਲ ਕਿਵੇਂ ਹੋਏਗਾ? ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਦੋਂ ਇਹ ਨਾਮ ਨਾਲ ਜੁੜੇਗਾ, ਭਾਵ ਗੁਰੂ ਦੀ ਸ਼ਰਨ ਵਿੱਚ ਆ ਜਾਏਗਾ, ਗੁਰੂ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕਰ ਲਏਗਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਅੱਜ ਸੰਗਤਾਂ ਵਿੱਚ ਸੁਸ਼ੋਭਿਤ ਨੇ। ਇੱਕ ਪ੍ਰੇਮੀ ਜਿਸ ਦਾ ਨਾਮ ਭਾਈ ਕੇਦਾਰਾ ਜੀ ਹੈ ਇਤਿਹਾਸ ਵਿੱਚ, ਉਹ ਗੁਰੂ ਸ਼ਰਨ ਵਿੱਚ ਆਉਂਦਾ ਹੈ। ਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਸੰਗਤ ਵਿੱਚ ਬੈਠਾ ਹੈ। ਸਾਰੀਆਂ ਸੰਗਤਾਂ ਦਰਸ਼ਨ ਕਰ ਕਰ ਨਿਹਾਲ ਹੋ ਰਹੀਆਂ ਨੇ। ਭਾਈ ਕੇਦਾਰਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਮਾਇਆ ਦੀ ਅੱਗ ਤੋਂ ਕਿਵੇਂ ਬਚਿਆ ਜਾਵੇ? ਇਹ ਜੀਵ ਜਿਹੜਾ ਹੈ ਇਹਦਾ ਕਿਸ ਤਰ੍ਹਾਂ ਬਚਾਅ ਹੋ ਸਕਦਾ ਹੈ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਭਾਵ ਕਾਮ ਕ੍ਰੋਧ ਦੀ ਵੀ ਅੱਗ, ਇਹ ਜੀਵ ਦਾ ਕਿਵੇਂ ਬਚਾਅ ਹੋ ਸਕਦਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਇੱਕ ਜਗ੍ਹਾ ਫਰਮਾਨ ਆਉਂਦਾ ਹੈ। ਸੱਚੇ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਨੇ ਕਿ ਸਾਨੂੰ ਕਿਵੇਂ ਅਰਦਾਸ ਕਰਨੀ ਚਾਹੀਦੀ। ਜਿਵੇਂ ਭਾਈ ਕੇਦਾਰਾ ਜੀ ਕਰ ਰਹੇ ਨੇ, ਆਪਾਂ ਵੀ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਅੱਗ ਮਾਇਆ ਦੀ ਚੁਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ। ਮਾਇਆ ਦੀ ਚੁਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ।
ਮਾਇਆ ਦੇ ਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ। ਅਗ ਮਾਇਆ ਦੇ ਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ।
ਮਾਇਆ ਦੀ ਚਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ। ਅੱਗ ਮਾਇਆ ਦੀ ਚਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ।
ਕਿਰਪਾ ਕਰਕੇ ਜੀ ਰੱਖੀ ਮਾਲਕਾ, ਕਿਰਪਾ ਕਰਕੇ ਜੀ ਰੱਖੀ ਮਾਲਕਾ।
ਕਿਰਪਾ ਕਰਕੇ ਜੀ ਰੱਖੀ ਮਾਲਕਾ, ਕਿਰਪਾ ਕਰਕੇ ਜੀ ਰੱਖੀ ਮਾਲਕਾ।
ਕਿਰਪਾ ਕਰਕੇ ਜੀ ਰੱਖੀ ਮਾਲਕਾ, ਕਿਰਪਾ ਕਰਕੇ ਜੀ ਰੱਖੀ ਮਾਲਕਾ।
ਕਿਰਪਾ ਕਰਕੇ ਓ ਰੱਖੀ ਮਾਲਕਾ, ਕਿਰਪਾ ਕਰਕੇ ਓ ਰੱਖੀ ਮਾਲਕਾ।
ਅੱਗ ਮਾਇਆ ਦੀ ਚੁਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ। ਮਾਇਆ ਦੀ ਚੁਫੇਰੇ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ।
ਮਾਇਆ ਦੀ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ। ਮਾਇਆ ਦੀ ਮੱਚਦੀ, ਕਿਰਪਾ ਕਰਕੇ ਰੱਖੀ ਮਾਲਕਾ।
ਜਿਉ ਜਾਣੋ ਤਿਉ ਰਾਖ, ਹਰ ਪ੍ਰਭ ਤੇਰਿਆ। ਕੇਤੇ ਗਨੋ ਅਸੰਖ, ਕੇਤੇ ਗਨੋ ਅਸੰਖ, ਅਵਗਣ ਮੇਰਿਆ। ਅਸੰਖ ਅਵਗਣ ਖੱਤੇ ਮੇਰੇ, ਅਸੰਖ ਅਵਗਣ ਖੱਤੇ ਮੇਰੇ, ਨਿਤ ਪ੍ਰਭ ਸਰ ਝੂਲੀਐ। ਮੋਹ ਮਗਨ ਬਿਕਰਾਲ ਮਾਇਆ, ਮੋਹ ਮਗਨ ਬਿਕਰਾਲ ਮਾਇਆ, ਤਉ ਪ੍ਰਸਾਦੀ ਝੂਲੀਐ। ਲੋਭ ਡਰ ਤੇ ਵਿਕਾਰ ਵਿਖੜੇ, ਲੋਭ ਡਰ ਤੇ ਵਿਕਾਰ ਵਿਖੜੇ, ਪ੍ਰਭ ਨੇਰ ਹੂੰ ਤੇ ਨੇਰਿਆ, ਬਿਨਵੰਤ ਨਾਨਕ ਦਇਆ ਧਾਰੋ, ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ, ਬਿਨਵੰਤ ਨਾਨਕ ਦਇਆ ਧਾਰੋ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗਨੋ ਅਸੰਖ ਅਵਗਣ ਮੇਰਿਆ। ਅਸੰਖ ਅਵਗਣ ਖੱਤੇ ਫੇਰੇ, ਨਿਤ ਪ੍ਰਸਦ ਭੂਲੀਐ। ਮੋਹ ਮਗਨ ਬਿਕਰਾਲ ਮਾਇਆ, ਤਉ ਪ੍ਰਸਾਦੀ ਘੋਲੀਐ। ਲੋਕ ਕਰਤ ਵਿਕਾਰ ਬਿਖਰੇ ਪ੍ਰਭ ਨੇਰ ਹੂੰ ਤੇ ਨੇਰਿਆ, ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਇਉਂ ਸਾਨੂੰ ਵੀ ਅਰਦਾਸ ਕਰਨੀ ਚਾਹੀਦੀ ਹੈ। ਸੋ ਭਾਈ ਕਦਾਰਾ ਜੀ ਬੇਨਤੀ ਕਰਦੇ, ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਬਖਸ਼ਿਸ਼ ਕਰੋ ਕਿ ਕਿਵੇਂ ਤਪਦੇ ਹਿਰਦੇ ਸ਼ਾਂਤ ਹੋਣ, ਕਿਵੇਂ ਇਹ ਅਗਨ ਸਾਗਰ ਪਾਰ ਕੀਤਾ ਜਾਵੇ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਜਿਹੜੀ ਹੈ ਮਾਇਆ ਦੇ ਰੂਪ ਵਿੱਚ ਸਾੜ ਰਹੀ ਹੈ, ਇਸ ਤੋਂ ਕਿਵੇਂ ਬਚਿਆ ਜਾਵੇ। ਉਸ ਵੇਲੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਭਾਈ ਕੇਦਾਰਾ, ਜਿਵੇਂ ਇੱਕ ਜੰਗਲ ਵਿੱਚ ਅੱਗ ਲੱਗੀ ਹੋਈ ਹੈ, ਉਸ ਦੇ ਵਿੱਚ ਜਾਨਵਰ ਹਨ ਔਰ ਅੱਗ ਦੇ ਸੇਕ ਦੇ ਨਾਲ ਉਹ ਬਹੁਤ ਦੁਖੀ ਹੋ ਰਹੇ ਨੇ, ਸੜ ਰਹੇ ਨੇ। ਉਸੇ ਜੰਗਲ ਦੇ ਵਿੱਚ ਇੱਕ ਸੀਤਲ ਜਲ ਦੀ ਨਦੀ, ਦਰਿਆ ਚੱਲ ਰਿਹਾ ਹੈ। ਜਲ ਠੰਡਾ ਹੈ, ਸ਼ੀਤਲ ਹੈ। ਜਿਹੜੇ ਜਾਨਵਰ ਉਦਮ ਕਰਕੇ ਉਸ ਪਾਣੀ ਵਿੱਚ ਛਾਲਾਂ ਮਾਰਦੇ, ਭਾਵ ਨਦੀ ਵਿੱਚ, ਦਰਿਆ ਵਿੱਚ ਆ ਜਾਂਦੇ ਆ, ਉਹਨਾਂ ਦਾ ਵਾਲ ਵਿੰਗਾ ਨਹੀਂ ਹੁੰਦਾ। ਉਹ ਜੰਗਲ ਦੀ ਅੱਗ ਜਿਹੜੀ ਹੈ ਉਹ ਕਿਸੇ ਪ੍ਰਕਾਰ ਦਾ ਵੀ ਉਹਨਾਂ ਨੂੰ ਦੁੱਖ ਨਹੀਂ ਪਹੁੰਚਾ ਸਕਦੀ। ਇਸੇ ਤਰ੍ਹਾਂ ਭਾਈ ਕੇਦਾਰਾ, ਇਹ ਜਿਹੜਾ ਸੰਸਾਰ ਹੈ, ਸੰਸਾਰ ਰੂਪੀ ਜੰਗਲ ਜਿਹਦੇ 'ਚ ਭਾਂਬੜ ਮੱਚ ਰਹੇ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਇੱਕ ਜਗ੍ਹਾ ਫਰਮਾਨ ਕਰਦੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹ ਉਬਾਰ। ਹੇ waheguru, ਇਹ ਸੰਸਾਰ ਜਲ ਰਿਹਾ ਹੈ, ਕਿਰਪਾ ਕਰੋ ਇਸ ਸੰਸਾਰ ਨੂੰ ਰੱਖੋ। ਐਉਂ ਸੱਚੇ ਪਾਤਸ਼ਾਹ ਇਸ ਸੰਸਾਰ ਦਾ ਭਲਾ ਮੰਗ ਰਹੇ ਨੇ।
ਪਿਆਰੇ ਜੀ, ਜਗਤ ਜਲੰਦਾ ਰੱਖ ਲੈ। ਪਿਆਰੇ ਜੀ, ਜਗਤ ਜਲੰਦਾ ਰੱਖ ਲੈ।
ਜਗਤ ਜਲੰਦਾ ਰੱਖ ਲੈ ਪਿਆਰੇ, ਜਗਤ ਜਲੰਦਾ ਰੱਖ ਲੈ।
ਜਗਤ ਜਲੰਦਾ ਰੱਖ ਲੈ ਪਿਆਰੇ ਜੀ, ਜਗਤ ਜਲੰਦਾ ਰੱਖ ਲੈ।
ਪਿਆਰੇ ਜੀ, ਜਗਤ ਜਲੰਦਾ ਰੱਖ ਲੈ। ਪਿਆਰੇ ਜੀ, ਜਗਤ ਜਲੰਦਾ ਰੱਖ ਲੈ।
ਪਿਆਰੇ ਜੀ, ਜਗਤ ਜਲੰਦਾ ਰੱਖ ਲੈ। ਪਿਆਰੇ ਜੀ, ਜਗਤ।